Aaj News Wala को सब्सक्राइब कीजिए और बेल के आइकन को ज़रूर दबाएं। इसका फ़ायदा ये रहेगा कि जब भी चैनल के ऊपर कोई लेटेस्ट वीडियो आएगा, आप तक जल्द से जल्द पहुंच जाएगा।
ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਉਸ Parmjeet Singh Bhakna। ਵੱਡੀ ਖਬਰ ਨਿਕਲ ਕੇ ਆ ਰਹੀ ਹੈ ਜੀ। ਵੱਡੀ ਖਬਰ, ਅਸ਼ਵਨੀ ਸ਼ੇਖੜੀ ਵੱਲੋਂ ਇੱਕ ਵੱਡਾ ਬਿਆਨ ਜਾਰੀ ਕਰ ਦਿੱਤਾ ਗਿਆ ਤੇ ਇੱਕ ਵੱਡਾ ਟਾਈਟਲ, ਅਰੁਣ ਜੇਤਲੀ ਪੰਜਾਬ ਤੋਂ ਲੈ ਰਹੇ ਨੇ ਹਾਰ ਦਾ ਬਦਲਾ। ਸੋ ਹਾਰ ਦਾ ਬਦਲਾ ਕਿਵੇਂ ਲਿੱਤਾ ਜਾ ਰਿਹਾ ਹੈ, ਇਸ ਗੱਲ ਦਾ ਖੁਲਾਸਾ ਜਿਹੜਾ ਕਿ ਇਸ news ਦੇ ਵਿੱਚ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਲੋਕ ਸਭਾ ਦੇ ਵਿੱਚ ਆਪਣੀ ਕਰਾਰੀ ਹਾਰ ਦਾ ਬਦਲਾ ਲੈਣ ਵਾਸਤੇ ਵਿੱਤ ਮੰਤਰੀ ਅਰੁਣ ਜੇਤਲੀ ਨੇ ਜੋ ਰਵੱਈਆ ਪੰਜਾਬ ਵਾਸਤੇ ਅਪਣਾਇਆ, ਉਸ ਦਾ ਵੱਡਾ ਰਿਜ਼ਲਟ ਕੱਢ ਕੇ ਜਿਹੜਾ ਕਿ ਅਸ਼ਵਨੀ ਸ਼ੇਖੜੀ ਨੇ ਸਭ ਦੇ ਮੂਹਰੇ ਰੱਖ ਦਿੱਤਾ ਹੈ। ਤੇ ਤੁਹਾਨੂੰ ਦੱਸ ਦਈਏ, ਪੰਜਾਹ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਿ ਸੈਲਫ ਇਨਵੈਸਟਮੈਂਟ ਤੇ ਉੱਪਰ ਜਿਹੜਾ ਕਿ ਵੱਡਾ ਸੰਕਟ ਛਾ ਗਿਆ ਤੇ ਵੱਡੇ ਸੰਕਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਕਤ ਸੈਲਫ ਜਿਹੜਾ ਕਿ ਸ਼ਬਦ Self Finance Education Institution of Punjab ਦੇ ਚੇਅਰਮੈਨ ਤੇ ਇਹਦੇ ਨਾਲ ਨਾਲ ਆਲ ਇੰਡੀਆ ਕਾਂਗਰਸ ਦੀ ਕਮੇਟੀ ਜਿਹੜੇ ਕਿ ਸਕੱਤਰ ਨੇ ਅਸ਼ਵਨੀ ਸ਼ੇਖੜੀ ਕਿਹਾ। ਸ਼ੇਖੜੀ ਨੇ ਦੱਸਿਆ ਕਿ ਸਰਕਾਰ ਦੇ ਚੱਲਦੇ ਜਾ ਰਹੇ ਜਿਹੜੇ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅਧੀਨ ਜਿਹੜਾ ਕਿ ਸੂਬੇ ਦੇ ਵਿੱਚ ਸੰਬੰਧਿਤ ਫੰਡ ਬਕਾਇਆ ਬਕਾਇਆ ਫੰਡ ਜਿਹੜਾ ਕਿ ਹੁਣ ਕੇਂਦਰ ਸਰਕਾਰ ਜਾਣ ਬੁੱਝ ਕੇ ਰੋਕ ਰਹੀ ਹੈ, ਜਾਣ ਬੁੱਝ ਕੇ ਉਸ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਪੰਜਾਬ ਦੇ ਅੰਦਰ ਵੱਡੀ ਮੁਸ਼ਕਲਾਂ ਖੜੀਆਂ ਹੋ ਗਈਆਂ ਨੇ। ਤੇ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਪ੍ਰਦੇਸ਼ ਕਾਂਗਰਸ ਦੇ ਜਿਹੜੇ ਕਿ ਪ੍ਰਧਾਨ ਵਿਜੇ ਸਾਂਪਲਾ ਜਾਂ ਪ੍ਰਦੇਸ਼, ਮਾਫ ਕਰਨਾ, ਭਾਜਪਾ ਦੇ ਪ੍ਰਧਾਨ ਨੇ ਜਿਹੜੇ ਕਿ ਵਿਜੇ ਸਾਂਪਲਾ, ਵਿਜੇ ਸਾਂਪਲਾ ਦੀ ਗੱਲ ਕਰੀਏ ਤਾਂ ਉਹ ਕੇਂਦਰ ਦੇ ਵਿੱਚ ਮੰਤਰੀ ਨੇ, ਸਿਰਫ ਇਹ ਕਹਿ ਸਕਦੇ ਹਾਂ ਕਿ ਉਹ ਮੰਤਰੀ ਨੇ, ਉਹਨਾਂ ਦੀ ਕੋਈ ਗੱਲਬਾਤ ਨਹੀਂ ਸੁਣਦਾ। ਹੁਣ ਤੱਕ ਉਹ ਕੋਈ ਵੀ ਫੰਡ ਪੰਜਾਬ ਵਾਸਤੇ ਨਹੀਂ ਲੈ ਕੇ ਆਏ। ਇੱਕ ਵੱਡੀ ਦਿੱਕਤ ਜਿਹੜੀ ਕਿ ਪੰਜਾਬ ਨੂੰ ਉਹਨਾਂ ਵੱਲੋਂ ਵੀ ਖੜੀ ਕੀਤੀ ਜਾ ਰਹੀ ਹੈ। ਲੱਗ ਰਿਹਾ ਕਿ ਉਹ ਬਿਲਕੁਲ ਅਸਮਰਥ ਨੇ, ਉਹਨਾਂ ਦੀ ਕੋਈ ਦਿੱਲੀ ਦੇ ਵਿੱਚ ਨਹੀਂ ਸੁਣਦਾ। ਤੇ ਸੇਖੜੀ ਨੇ ਕਿਹਾ ਕਿ ਦੋ ਸਾਲਾਂ ਦੇ ਵਿੱਚ ਇੱਕ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਕਿ ਨਾਨ ਪੇਮੈਂਟ ਹੋਣ ਕਰਕੇ ਅਨਐਡਿਡ ਇੰਸਟੀਚਿਊਟ ਦੇ ਵਿੱਤੀ ਸੰਕਟ ਦਾ ਜਿਹੜਾ ਕਿ ਉਹ ਸਾਹਮਣਾ ਕਰ ਰਹੀ ਹੈ। ਤੇ ਇਹਦੇ ਨਾਲ ਨਾਲ ਉਹਨੇ ਕਿਹਾ ਕਿ ਰਾਸ਼ੀ ਨਾ ਮਿਲਣ ਕਰਕੇ ਇਹਨਾਂ ਕਾਲਜਾਂ ਦੇ ਵਿੱਚ ਜਿਹੜੇ ਕਿ ਲੱਖਾਂ ਲੱਖ ਤੋਂ ਵੱਧ ਜਿਹੜੇ ਕਰਮਚਾਰੀ ਨੇ, ਉਹ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਤਨਖਾਹ ਦੇਣ ਦੀ ਵੱਡੀ ਮੁਸ਼ਕਲਾਤਾਂ ਖੜੀਆਂ ਹੋ ਰਹੀਆਂ ਨੇ। ਸੋ ਇਸ ਕਰਕੇ ਵੱਡੀ ਦਿੱਕਤ, ਵੱਡੀ ਪਰੇਸ਼ਾਨੀ ਖੜੀ ਹੋ ਰਹੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਇਸ ਪਰੇਸ਼ਾਨੀ ਦਾ ਸਾਹਮਣਾ ਜਿਹੜੀ ਕਿ ਉਹ ਸਰਕਾਰ ਤੇ ਕੇਂਦਰ ਸਰਕਾਰ ਕਿਵੇਂ ਕਰੇਗੀ ਹੱਲ। ਤੇ ਇਹ ਹੱਲ ਅਸ਼ਵਨੀ ਸ਼ੇਖੜੀ ਵੱਲੋਂ ਕੱਢ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਅਰੁਣ ਜੇਤਲੀ ਲੈ ਰਹੇ ਨੇ ਆਪਣੀ ਹਾਰ ਦਾ ਬਦਲਾ। ਸੋ ਵੱਡੀ ਖਬਰ ਹੈ ਜੀ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਸਾਡੇ YouTube channel Aaj News Wala ਦੇ ਉੱਪਰ।